ਸੰਸਾਰ ਭਰ ਤੇ ਇਹ ਆਵਾਜ਼ ਗਈ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਬਹੁਤ ਵੱਡੀ ਮਾਰ ਪਈ ਹੈ। ਕਹਿ ਦਈਏ ਕਿ ਜ਼ਿੰਦਗੀ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਦੇ ਹੜ੍ਹ ਆਏ ਆ ਜਿੰਨਾ ਨੁਕਸਾਨ ਹੋਇਆ। ਅਸੀਂ ਇਹ ਦਾਨ ਪੁੰਨ ਨਹੀਂ ਸਮਝਦੇ, ਅਸੀਂ ਇੱਕ ਸਾ- ਆਪਣਾ ਫਰਜ਼ ਸਾਰੇ ਸਮਝਦੇ ਹਾਂ। ਗੁਰਦੁਆਰਾ ਈਸ਼ਰ ਪ੍ਰਕਾਸ਼ ਰਤਵਾੜਾ ਸਾਹਿਬ ਸੋਲਾਂ ਟਰੱਕ ਜਿਹੜੇ ਨੇ ਉਹ ਤਿਆਰ ਕੀਤੇ ਗਏ ਆ। ਮੇਰੀ ਇੱਕ ਬੇਨਤੀ ਹੈ ਕਿ ਸਾਡਾ ਜਿਹੜਾ ਤ- ਤਜਰਬਾ ਹੈ, ਉਹ ਇਹ ਹੈ ਕਿ ਜਿੱਥੇ ਲੋੜ ਹੈ ਉੱਥੇ ਚੀਜ਼ ਪਹੁੰਚੇ, ਨਾ ਕਿ ਇਹ ਹੋਵੇ ਵੀ ਅਸੀਂ ਇਹਨਾਂ ਵੰਡ ਆਏ ਆ। ਇੱਕ ਗੁਰੂ ਮਹਾਰਾਜ ਨੇ ਜਿਹੜੀ ਕਿਰਪਾ ਕੀਤੀ ਹੈ ਪੰਜਾਬੀਆਂ ਤੇ ਕਿ ਇਹ ਚੜ੍ਹਦੀ ਕਲਾ ਵਿੱਚ ਰਹਿੰਦੇ ਆ, ਇਸ ਦੁੱਖ ਦੇ ਵਿੱਚ ਚੜ੍ਹਦੀ ਕਲਾ ਵਿੱਚ ਨੇ। ਗੁਰੂ ਮਹਾਰਾਜ ਦੀ ਮਿਹਰ ਹੈ, ਪੰਜਾਬ ਚੜ੍ਹਦੀ ਕਲਾ ਵਿੱਚ ਹੀ ਰਹੇਗਾ, ਇਹਨੂੰ ਕੋਈ ਥੱਲੇ ਨਹੀਂ ਲਾ ਸਕਦਾ। ਸੋ ਇਹ ਸੋਲਾਂ ਟਰੱਕ ਜਿਹੜੇ ਨੇ ਸਾਡੇ ਉਧਰ ਇਸ ਵੇਲੇ ਡੇਰਾ ਬਾਬਾ ਨਾਨਕ ਦੇ ਇਲਾਕੇ 'ਚ ਜਾ ਰਹੇ ਨੇ। ਉੱਥੇ ਸਿੰਘ ਹਨ, ਜਿੱਥੇ ਜਿੱਥੇ ਲੋੜ ਹੋਏਗੀ ਅਸੀਂ ਉੱਥੇ ਇਹ ਜਿਹੜੇ ਨੇ ਘੱਲਾਂਗੇ। ਸਾਡੀ ਅਰਦਾਸ ਹੈ ਕਿ ਇਹ ਦਾਨ ਪੁੰਨ ਨਹੀਂ, ਸਾਡਾ ਇੱਕ ਫਰਜ਼ ਹੈ ਕਿ ਜਿਵੇਂ ਮਹਾਂਪੁਰਸ਼ ਵੀ ਉਸ ਵੇਲੇ ਜਦੋਂ ਸੰਤ ਤਰਾਨਵੇਂ ਵਿੱਚ ਘਰ ਘਰ ਗਏ ਸੀ, ਕਹਿੰਦੇ ਤੁਸੀਂ ਕੋਠੀਆਂ ਛੱਡ ਕੇ ਬਿਰਧ ਅਵਸਥਾ 'ਚ ਤੁਰੇ ਫਿਰਦੇ ਹੋ। ਮਹਾਂਪੁਰਸ਼ ਕਹਿੰਦੇ ਸਾਡੇ ਬਜ਼ੁਰਗ ਸੜਕਾਂ ਤੇ ਬੈਠੇ ਆ, ਸਾਡੀਆਂ ਭੈ- ਸਾਡੇ ਭੈਣ ਭਰਾ ਸੜਕਾਂ ਤੇ ਬੈਠੇ ਆ, ਸਾਡੇ ਬੱਚੇ ਰੋਣ ਡਏ ਨੇ, ਅਸੀਂ ਕੋਠੀਆਂ 'ਚ ਕਿਵੇਂ ਬੈਠਾਂਗੇ? ਇਸ ਕਰਕੇ ਗੁਰੂ ਮਹਾਰਾਜ ਜਿੰਨੀ ਕਿ ਸਾਡੇ ਤੋਂ ਕਿਰਪਾ ਕਰਕੇ ਸੇਵਾ ਇਸ ਟਰੱਸਟ ਤੋਂ, ਦਾਸ ਸਾਰਾ ਟਰੱਸਟ, ਰਤਵਾੜਾ ਸਾਹਿਬ ਦੇ ਸਿੰਘ, ਸਾਰੀ ਸੰਗਤ ਜਿਹੜੀ ਹੈ ਉਹਨਾਂ ਵੱਲੋਂ ਬਹੁਤ ਸ- ਸਹਿਯੋਗ ਸਾਨੂੰ ਮਿਲ ਰਿਹਾ ਤੇ ਸਾਡੇ ਦਾਸ ਹੈ ਕਿ ਮਹਾਰਾਜ ਵੱਧ ਚੜ੍ਹ ਕੇ ਇਹ ਇਸ ਟਰੱਸਟ ਤੋਂ, ਇਹਨਾਂ ਸੰਗਤਾਂ ਤੋਂ ਸੇਵਾ ਲੈਣ।